ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਇੱਕ ਇਲੈਕਟ੍ਰੋਨਿਕ ਟ੍ਰੇਨ ਇੱਕ ਘੰਟੇ ਵਿੱਚ ਕਿੰਨੀ ਬਿਜਲੀ ਖਾਂਦੀ ਹੈ, ਜਿਸ ਲਈ ਰੇਲਵੇ ਨੂੰ ਕਿੰਨਾ ਭੁਗਤਾਨ ਦੇਣਾ ਪੈਂਦਾ ਹੈ? ਆਓ ਅੱਜ ਇਸ ਦੇ ਸਵਾਲ ਦਾ ਜਵਾਬ ਦਿੰਦੇ ਹਾਂ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਭਾਰਤੀ ਰੇਲਵੇ ਇੱਕ ਤਰ੍ਹਾਂ ਨਾਲ ਪੂਰੇ ਦੇਸ਼ ਨੂੰ ਜੋੜਦਾ ਹੈ। ਇੱਕ ਸਾਲ ਵਿੱਚ ਲੱਖਾਂ ਲੋਕ ਰੇਲ ਗੱਡੀਆਂ ਰਾਹੀਂ ਸਫ਼ਰ ਕਰਦੇ ਹਨ। ਬਹੁਤ ਸਾਰੇ ਲੋਕਾਂ ਲਈ ਰੋਜ਼ਾਨਾ ਜੀਵਨ ਵਿੱਚ ਰੇਲ ਗੱਡੀਆਂ ਦੁਆਰਾ ਯਾਤਰਾ ਕਰਨਾ ਸ਼ਾਮਲ ਹੁੰਦਾ ਹੈ। ਇਸ ਤੋਂ ਪਹਿਲਾਂ ਕੋਲੇ ਅਤੇ ਡੀਜ਼ਲ 'ਤੇ ਚੱਲਣ ਨਾਲ ਟ੍ਰੇਨਾਂ ਨੂੰ ਇਲੈਕਟ੍ਰਿਕ ਟ੍ਰੇਨਾਂ ਵਿੱਚ ਬਦਲ ਦਿੱਤਾ ਗਿਆ ਹੈ। ਇਹ 'ਚ ਆਓ ਜਾਣਦੇ ਹਾਂ ਕਿ ਇੱਕ ਘੰਟੇ ਵਿੱਚ ਬਿਜਲੀ ਨਾਲ ਚੱਲਣ ਵਾਲੀ ਟ੍ਰੇਨ ਕਿੰਨੀ ਬਿਜਲੀ ਦੀ ਖਪਤ ਕਰਦੀ ਹੈ।
अरे, कहना क्या चाहते हो?
ਦੋਸਤੋ, ਕਈ ਵਾਰ ਲੋਕਾਂ ਦੇ ਦਿਮਾਗ ਵਿੱਚ ਇਹ ਸਵਾਲ ਉੱਠਦਾ ਹੈ ਕਿ ਰੇਲ ਵਿੱਚ ਚੱਲਣ ਵਾਲੀ ਬਿਜਲੀ ਦੀ ਟ੍ਰੇਨ ਇੱਕ ਸਮੇਂ ਵਿੱਚ ਕਿੰਨੀ ਬਿਜਲੀ ਵਰਤ ਲੈਂਦੀ ਹੈ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ 1 ਕਿਲੋਮੀਟਰ ਚੱਲਣ ਲਈ ਬਿਜਲੀ ਇੰਜਨ ਦੀ ਵਰਤੋਂ ਕੀਤੀ ਜਾਂਦੀ ਹੈ। ਲਗਭਗ 20 ਯੂਨਿਟ ਬਿਜਲੀ ਦੀ ਖਪਤ ਹੁੰਦੀ ਹੈ। ਜੇਕਰ ਕਿਸੇ ਜਗ੍ਹਾ ਤੇ 1 ਯੂਨਿਟ ਬਿਜਲੀ ਦੀ ਕੀਮਤ 6.5 ਰੁਪਏ ਹੈ, ਤਾਂ ਸਮਝੋ ਜੇਕਰ ਕੋਈ ਬਿਜਲੀ ਨਾਲ ਚੱਲਣ ਵਾਲੀ ਰੇਲ ਗੱਡੀ 1 ਕਿਲੋਮੀਟਰ ਚੱਲਦੀ ਹੈ ਤਾਂ ਉਸਦਾ ਖਰਚਾ 130 ਰੁਪਏ ਹੋਵੇਗਾ। ਬਿਜਲੀ ਨਾਲ ਚੱਲਣ ਵਾਲੇ ਇੰਜਨ ਨਾ ਸਿਰਫ ਈਂਧਨ ਦੀ ਬਚਤ ਕਰਦੇ ਹਨ, ਸਗੋਂ ਵਾਤਾਵਰਨ ਲਈ ਵੀ ਹਾਨੀਕਾਰਕ ਨਹੀਂ ਹਨ। ਇਸ ਦੇ ਨਾਲ ਹੀ ਨਾ ਸਿਰਫ ਪ੍ਰਦੂਸ਼ਣ ਘੱਟ ਹੁੰਦਾ ਹੈ, ਸਗੋਂ ਊਰਜਾ ਦੀ ਵੀ ਖਪਤ 'ਤੇ ਕੰਟਰੋਲ ਹੁੰਦਾ ਹੈ। ਦੋਸਤੋ, ਇਸ ਕਦਮ ਨਾਲ ਭਾਰਤੀ ਰੇਲਵੇ ਟਿਕਾਊ ਵਿਕਾਸ ਵੱਲ ਜਾ ਰਿਹਾ ਹੈ। ਇਸ ਤੋਂ ਇਲਾਵਾ ਬਿਜਲੀ ਨਾਲ ਚੱਲਣ ਵਾਲੀਆਂ ਟ੍ਰੇਨਾਂ ਰਾਹੀਂ ਵਾਤਾਵਰਨ ਦੀ ਸੁਰੱਖਿਆ ਵੀ ਕੀਤੀ ਜਾ ਰਹੀ ਹੈ। ਦੋਸਤੋ, ਭਾਰਤ ਵਿੱਚ ਪਹਿਲੀ ਬਿਜਲੀ ਨਾਲ ਚੱਲਣ ਵਾਲੀ ਰੇਲ ਗੱਡੀ 3 ਫਰਵਰੀ 1925 ਨੂੰ ਬੰਬੇ ਤੋਂ ਕੁਰਲਾ ਹਾਰਬਰ ਵਿਚਕਾਰ ਚਲਾਈ ਗਈ ਸੀ। ਇਹ ਸੈਕਸ਼ਨ ਨੂੰ 1500 ਵੋਲਟ DC ਤੇ ਇਲੈਕਟ੍ਰੀਫਾਈਡ ਕੀਤਾ ਗਿਆ ਸੀ। ਇਹ ਪ੍ਰਕਿਰਿਆ ਵਿੱਚ ਲੋਕੋ ਆਪਰੇਟਰ ਇਲੈਕਟ੍ਰੋਨਿਕ ਮੋਟਰਾਂ ਦੁਆਰਾ ਟ੍ਰੇਨਾਂ ਨੂੰ ਚਲਾਉਂਦਾ ਸੀ, ਜਿਸ ਨਾਲ ਰੇਲ ਗੱਡੀਆਂ ਚੱਲਦੀਆਂ ਸਨ।
ਖਤਮ। Bye bye, tata, good bye, ਗਿਆ।